ਮਾਈਕ ਪੈਂਸ ਨੇ ਆਲੋਚਨਾ ਕੀਤੀ ਹੈ ਰਾਸ਼ਟਰਪਤੀ ਟਰੰਪ ਦੀ। ਉਹਨਾਂ ਦੇ ਨਾਲ ਰਹੇ ਆ ਸਾਬਕਾ ਉਪ ਰਾਸ਼ਟਰਪਤੀ ਅਮਰੀਕਾ ਦੇ। ਉਹਨਾਂ ਨੇ ਕਿਹਾ ਕਿ ਜਿਹੜੀ ਕੁਝ ਗੱਲਾਂ ਮਾਮਲਿਆਂ ਦੇ ਉੱਤੇ ਉਹਨਾਂ ਨੇ ਮਤਲਬ ਅਸਹਿਮਤੀ ਤੇ ਆਲੋਚਨਾ ਵੀ, ਇੱਥੇ ਰਾਸ਼ਟਰਪਤੀ ਟਰੰਪ ਗਲਤ ਨੇ। ਕਹਿੰਦੇ ਜਿਹੜੀ ਇਹਨਾਂ ਨੇ ਯੂਕਰੇਨ ਨੂੰ ਪੂਰੀ ਮਦਦ ਨਹੀਂ ਨਾ ਕੀਤੀ, ਯੂਕਰੇਨ ਦੇ ਨਾਲ ਖੜੇ ਨਹੀਂ ਹੋਏ, ਇਹਦੇ ਨਾਲ ਰਸ਼ੀਆ ਸਟਰੋਂਗ ਹੋ ਗਿਆ। ਤੇ ਜੇ ਮਾਈਕ ਪੈਂਸ ਨੇ ਕਿਹਾ ਵੀ ਰੂਸ ਸਟਰੋਂਗ ਹੋ ਕੇ ਯੂਕਰੇਨ ਦੇ ਉੱਤੇ ਕਬਜ਼ਾ ਕਰ ਲੈਂਦਾ ਤੇ ਇਹਨੇ ਇੱਕ ਦੇਸ਼ ਦੇ ਉੱਤੇ ਕਬਜ਼ੇ ਨਾਲ ਸਬਰ ਨਹੀਂ ਕਰਨਾ, ਇਹਨੇ ਫਿਰ ਬਾਕੀ ਦੇਸ਼ਾਂ ਵੱਲ ਜਾਣਾ, ਫਿਰ ਕੀ ਕਰੋਗੇ? ਉਹਨਾਂ ਨੇ ਜਿਹੜੀ ਗੱਲਬਾਤ ਕਹੀ ਹੈ ਕਿ ਅਮਰੀਕਾ ਨੂੰ ਸਟਰੋਂਗ ਹੋਣਾ ਚਾਹੀਦਾ ਤਾਨਾਸ਼ਾਹਾਂ ਦੇ ਖਿਲਾਫ, ਜਿਹੜੇ ਡਿਕਟੇਟਰ ਨੇ ਚੀਨ ਵਰਗੇ, ਜਿੱਥੇ ਮਤਲਬ ਕੋਈ ਗੱਲਬਾਤ ਕੋਈ ਸੁਣਦਾ ਹੀ ਨਹੀਂ ਹੈ ਕਿਸੇ ਦੀ, ਕਿ ਚੀਨ ਨਾਲ ਸਖਤੀ ਕਰਨੀ ਚਾਹੀਦੀ ਆ, ਨਾ ਕਿ ਇਹਨਾਂ ਜਿਹੜੇ ਸਾਡੇ ਦੋਸਤ ਮਿੱਤਰ ਜਾਂ ਭਾਈਵਾਲ ਦੇਸ਼ ਨੇ ਉਹਨਾਂ ਦੇ ਉੱਤੇ ਕੋਈ ਸਜ਼ਾ ਦੇਣੀ ਚਾਹੀਦੀ ਆ ਟੈਰਿਫ ਲਾ ਕੇ, ਜਿਹਦੇ ਨਾਲ ਅਮਰੀਕਾ ਦਾ ਵੀ ਨੁਕਸਾਨ ਹੋਵੇ। ਜਿਹੜੇ ਟਰੰਪ ਦਾ ਪਲਾਨ ਆ ਟੈਰਿਫ ਲਾਉਣ ਵਾਲਾ, ਇਹਦੇ ਨਾਲ ਜਿਹੜੇ ਕਈ ਦੇਸ਼ਾਂ ਦੇ ਵਿੱਚ ਕੀਮਤਾਂ ਵਧੀਆਂ ਆ, ਖਰੀ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ, ਇਕਨੋਮੀ ਦੇ ਉੱਤੇ ਮਾੜਾ ਅਸਰ ਪਿਆ ਆ। ਇਹ ਵੀ ਮਾਈਕ ਪੈਂਸ ਇਹ ਮੰਨਦੇ ਆ ਕਿ ਅਮਰੀਕਾ ਨੂੰ ਜ਼ਿਆਦਾ ਟਰੇਡ ਕਰਨਾ ਚਾਹੀਦਾ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਦੇਸ਼ ਨੇ ਉਹਨਾਂ ਦੇ ਨਾਲ। ਮਾਈਕ ਪੈਂਸ ਨੇ ਆਲੋਚਨਾ ਕੀਤੀ ਹੈ ਰਾਸ਼ਟਰਪਤੀ ਟਰੰਪ ਦੀ। ਉਹਨਾਂ ਦੇ ਨਾਲ ਰਹੇ ਆ ਸਾਬਕਾ ਉਪ ਰਾਸ਼ਟਰਪਤੀ ਅਮਰੀਕਾ ਦੇ। ਉਹਨਾਂ ਨੇ ਕਿਹਾ ਕਿ ਜਿਹੜੀ ਕੁਝ ਗੱਲਾਂ ਮਾਮਲਿਆਂ ਦੇ ਉੱਤੇ ਉਹਨਾਂ ਨੇ ਮਤਲਬ ਅਸਹਿਮਤੀ ਤੇ ਆਲੋਚਨਾ ਵੀ, ਇੱਥੇ ਰਾਸ਼ਟਰਪਤੀ ਟਰੰਪ ਗਲਤ ਨੇ। ਉਹ ਕਹਿੰਦੇ ਜਿਹੜੀ ਇਹਨਾਂ ਨੇ ਯੂਕਰੇਨ ਨੂੰ ਪੂਰੀ ਮਦਦ ਨਹੀਂ ਨਾ ਕੀਤੀ, ਯੂਕਰੇਨ ਦੇ ਨਾਲ ਖੜੇ ਨਹੀਂ ਹੋਏ, ਇਹਦੇ ਨਾਲ ਰਸ਼ੀਆ ਸਟਰੋਂਗ ਹੋ ਗਿਆ। ਤੇ ਜੇ ਮਾਈਕ ਪੈਂਸ ਨੇ ਕਿਹਾ ਵੀ ਰੂਸ ਸਟਰੋਂਗ ਹੋ ਕੇ ਯੂਕਰੇਨ ਦੇ ਉੱਤੇ ਕਬਜ਼ਾ ਕਰ ਲੈਂਦਾ ਤੇ ਇਹਨੇ ਇੱਕ ਦੇਸ਼ ਦੇ ਉੱਤੇ ਕਬਜ਼ੇ ਨਾਲ ਸਬਰ ਨਹੀਂ ਕਰਨਾ, ਇਹਨੇ ਫਿਰ ਬਾਕੀ ਦੇਸ਼ਾਂ ਵੱਲ ਜਾਣਾ, ਫਿਰ ਕੀ ਕਰੋਗੇ? ਇਹ ਉਹਨਾਂ ਨੇ ਵਾਰਨਿੰਗ ਦਿੱਤੀ ਆ ਕਿ ਬਾਕੀ ਦੇਸ਼ਾਂ ਵੱਲ ਵੀ ਇਹ ਜਾਣਗੇ। ਦੂਜਾ ਉਹਨਾਂ ਨੇ ਜਿਹੜੀ ਗੱਲਬਾਤ ਕਹੀ ਹੈ ਕਿ ਅਮਰੀਕਾ ਨੂੰ ਸਟਰੋਂਗ ਹੋਣਾ ਚਾਹੀਦਾ ਤਾਨਾਸ਼ਾਹਾਂ ਦੇ ਖਿਲਾਫ, ਜਿਹੜੇ ਡਿਕਟੇਟਰ ਨੇ ਚੀਨ ਵਰਗੇ, ਜਿੱਥੇ ਮਤਲਬ ਕੋਈ ਗੱਲਬਾਤ ਕੋਈ ਸੁਣਦਾ ਹੀ ਨਹੀਂ ਹੈ ਕਿਸੇ ਦੀ, ਕਿ ਚੀਨ ਨਾਲ ਸਖਤੀ ਕਰਨੀ ਚਾਹੀਦੀ ਆ, ਨਾ ਕਿ ਇਹਨਾਂ ਜਿਹੜੇ ਸਾਡੇ ਦੋਸਤ ਮਿੱਤਰ ਜਾਂ ਭਾਈਵਾਲ ਦੇਸ਼ ਨੇ ਉਹਨਾਂ ਦੇ ਉੱਤੇ ਕੋਈ ਸਜ਼ਾ ਦੇਣੀ ਚਾਹੀਦੀ ਆ ਟੈਰਿਫ ਲਾ ਕੇ, ਜਿਹਦੇ ਨਾਲ ਅਮਰੀਕਾ ਦਾ ਵੀ ਨੁਕਸਾਨ ਹੋਵੇ। ਜਿਹੜੇ ਟਰੰਪ ਦਾ ਪਲਾਨ ਆ ਟੈਰਿਫ ਲਾਉਣ ਵਾਲਾ, ਇਹਦੇ ਨਾਲ ਜਿਹੜੇ ਕਈ ਦੇਸ਼ਾਂ ਦੇ ਵਿੱਚ ਕੀਮਤਾਂ ਵਧੀਆਂ ਆ, ਖਰੀ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ, ਇਕਨੋਮੀ ਦੇ ਉੱਤੇ ਮਾੜਾ ਅਸਰ ਪਿਆ ਆ। ਇਹ ਵੀ ਮਾਈਕ ਪੈਂਸ ਇਹ ਮੰਨਦੇ ਆ ਕਿ ਅਮਰੀਕਾ ਨੂੰ ਜ਼ਿਆਦਾ ਟਰੇਡ ਕਰਨਾ ਚਾਹੀਦਾ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਦੇਸ਼ ਨੇ ਉਹਨਾਂ ਦੇ ਨਾਲ, ਤੇ ਜਿਹੜੀਆਂ ਮਤਲਬ ਫੇਅਰ ਇਹ ਸਾਰਾ ਕੁਝ ਇਹਦੇ ਨਾਲ ਹੋਣਾ ਚਾਹੀਦਾ। ਗ੍ਰੀਨਲੈਂਡ ਬਾਰੇ ਵੀ ਉਹਨਾਂ ਨੇ ਬਿਆਨ ਦਿੱਤਾ। ਉਹ ਕਹਿੰਦੇ ਵੀ ਜਿਹੜਾ ਗ੍ਰੀਨਲੈਂਡ ਆ ਬਹੁਤ ਇੰਪੋਰਟੈਂਟ ਆ ਅਮਰੀਕਾ ਦੀ ਸਿਕਿਉਰਿਟੀ ਦੇ ਲਈ, ਪਰ ਇਹ ਹਾਸੇ ਵਾਲੀ ਗੱਲ ਆ ਕਿ ਜਿਹੜਾ ਟਰੰਪ ਦਾ ਆਈਡੀਆ ਕਿ ਉੱਥੇ ਮਿਲਟਰੀ ਫੋਰਸ ਲਾ ਕੇ ਇਹਨੂੰ ਟੇਕ ਓਵਰ ਕੀਤਾ ਜਾ ਸਕਦਾ। ਵੈਕਸੀਨ ਬਾਰੇ ਉਹਨਾਂ ਨੇ ਖਾਸ ਚਿੰਤਾ ਪ੍ਰਗਟ ਕੀਤੀ ਹੈ। ਰਾਬਰਟ ਐਫ ਕੈਨੇਡੀ ਜੂਨੀਅਰ ਨੂੰ ਕ੍ਰਿਟਿਸਾਈਜ਼ ਕੀਤਾ ਕਿ ਜਿਹੜੇ ਹੈਲਥ ਸੈਕਟਰੀ ਨੇ ਕਿ ਇਹੀ ਜਿਹੜੀਆਂ ਡਾਊਟਸ ਫੈਲਾ ਰਹੇ ਆ ਇਹਦੇ ਬਾਰੇ, ਵੈਕਸੀਨ ਬਾਰੇ। ਮੀਜ਼ਲਸ ਉਹ ਕਹਿੰਦੇ ਪ੍ਰੀਵੈਂਟੇਬਲ ਆ, ਜਾਣਾ ਚਾਹੀਦਾ, ਇਹਦੀ ਵੈਕਸੀਨ ਲਵਾਉਣੀ ਚਾਹੀਦੀ ਆ। ਜਨਵਰੀ 6 ਦੇ ਜਿਹੜੇ ਇਹ ਪਾਰਡਨ ਸੀਗੇ, ਉਹਦੇ ਨਾਲ ਵੀ ਉਹ ਸਹਿਮਤ ਹੋਏ ਆ ਵੀ ਇਹ ਵੀ ਗੱਲ ਗਲਤ ਹੋਈ ਆ। ਸੋ ਟਰੰਪ ਦੇ ਨਾਲ ਐਂਡ ਤੱਕ ਰਿਲੇਸ਼ਨਸ਼ਿਪ ਇਹਨਾਂ ਦੇ ਠੀਕ ਰਹੇ ਆ। ਉਹ ਕਹਿੰਦੇ ਅਸੀਂ ਇਕੱਠੇ ਕੰਮ ਕੀਤਾ ਆ, ਪਰ ਜਦੋਂ ਟਰੰਪ ਨੇ ਜਿਹੜੀ ਫਾਲਸ ਕਲੇਮ 2020 ਇਲੈਕਸ਼ਨ ਬਾਰੇ ਕੀਤੇ, ਉਸ ਟਰੰਪ ਤੋਂ ਜਿਹੜਾ ਉਸ ਸਮੇਂ ਦੇ ਵਿੱਚ ਇਹ ਪਿੱਛੇ ਹਟ ਗਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।